Yeah. Tell Cheetah. Astra.
Hello, welcome to guys. I hope ਤੁਸੀਂ ਸਾਰੇ ਘੈਂਟ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਆ ਗਏ ਜਿਮ ਲਾਉਣ। ਅੱਜ ਮੈਂ ਕਿਹਾ ਵਲੌਗ ਬਣਾ ਲਈਏ ਫਿਰ। ਲੋਕ ਆਪਣੇ ਘਰ ਥੋੜੇ ਢਿੱਲੇ ਪੈ ਜਾਂਦੇ ਆ। ਇਹ ਜੱਸਾ, ਕੀ ਨਾਮ ਆਪਣਾ, ਸੁਖਾ, ਦਿਲ, ਰੋਹਿਤ ਐਂਡ ਮੀ।
ਉਹ ਤੈਨੂੰ ਖੁਸ਼ ਹੋਣਾ ਚਾਹੀਦਾ, ਤੇਰੇ ਵਰਗੀ ਝੂਠ ਆਪਾਂ ਵਲੋਗ ਦੇ ਪਹਿਲੇ ਕਲਿੱਪ 'ਚ ਰੱਖੀ ਆ।
ਤੇਰੇ ਵਰਗੇ ਉਹ ਪਹਿਲੀ ਕਲਿੱਪ 'ਚ ਰੱਖਿਆ, ਤੈਨੂੰ ਖੁਸ਼ ਹੋਣਾ ਚਾਹੀਦਾ ਯਾਰ। ਲੋ ਵੀ ਜੱਸਾ ਵੀ ਆ ਗਿਆ ਆ। ਆਪਾਂ ਵੀ ਤਿਆਰ ਸ਼ਿਆਰ ਹੋ ਗਏ ਆ।
ਸੁੱਖਾ ਇਹਨਾਂ ਹੁੰਦਿਆ ਆ।
ਕੋਲ ਸੁਖਾਨਾ ਆਂਦਿਆ ਇਧਰ, ਚੱਲ ਕੋਈ ਗੱਲ ਨਹੀਂ। ਤੇ ਬਾਕੀ ਇੱਧਰ ਮਕਾਨ ਬਣਦੇ ਪਏ ਆ, ਤਿਆਰੀ ਚੱਲਦੀ ਵੀ ਮਕਾਨਾਂ ਦੀ। ਤੇ ਚਲੋ ਫਿਰ ਬੂਟ ਪਾ ਲਈਏ।
ਹਲ ਤੂੰ ਮੁੜ ਕੇ ਬੂਟ ਵਾਲੇ ਆ।
ਮੈਂ ਕੀ
ਯਾ ਇਹ ਨਿਬੜ ਗਿਆ
ਲਓ ਵੀ ਕਿਹਕੋ ਚੱਲੇ ਵਾਲਾ, ਸੁੱਖੇ ਕੋ ਚੱਲੇ ਆ?
ਆਪਾਂ ਰੋਹਿਤ ਤੋਂ।
ਰੋਹਿਤ ਤੋਂ। ਓਕੇ, ਆ ਰੋਹਿਤ ਪਿੱਛੇ ਖੜਾ, ਸੁਖਮਨ ਘਰ ਲਾਗੇ। ਚਲੋ ਵੀ ਏ
ਤੇ ਪਾਣੀ ਆ।
ਨਾ ਦੇ ਹੌਲੀ ਹੌਲੀ। ਓ ਮਾਈ ਗੋਡ, ਗੁਰਵੀਰ ਸਿੰਘ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ?
ਵਧੀਆ ਵਧੀਆ। ਜਿਮ ਕਿੱਦਾਂ ਯਾਰ?
ਕਿੰਨਾ ਦੀ
ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, ਆਪਾਂ ਚੱਲੇ ਆਂ ਕੁਕਾਨੇਟ, ਠੀਕ ਹੈ ਕਿ ਨਹੀਂ? ਕਿਉਂ ਜੱਸਿਆ?
ਹੋਰ
ਤੇ ਆਹ ਮੁੰਡੇ ਦਾ ਸਮਾਈਲ ਚੈੱਕ ਕਰੋ ਪਹਿਲਾਂ ਤੁਸੀਂ। ਹੱਸੋ ਹੱਸੋ ਹੱਸੋ।
ਬਸ ਬਸ।
ਓਏ ਗੈਂਗ ਆਂਦੀ ਕਿਤੇ ਓ ਮਾਈ ਗੋਡ, ਐਂਡ ਮੁੜ ਜਾਣਾ ਦੀ ਮਾਈ। ਆ ਫੋਨ ਲੱਗਾ ਹੀ ਕੌਣ ਆਏਗਾ। ਟਿੱਲੇ ਤੇ ਪਹੁੰਚ ਗਏ ਆ। ਟਿੱਲੇ ਕੇ ਫੇਰ ਕਿਸੇ ਦਿਨ ਆਵਾਂਗੇ। ਤੇ ਆ ਲਓ ਵੀ ਟਿੱਲੇ ਪਹੁੰਚ ਗਏ ਆ ਵੀ।
ਨਾਲ ਦੇ ਸਿੰਘਾਂ
ਤੇ ਉਹ ਵੀ ਆ ਗਏ, ਆ ਗਏ ਲੱਗ ਗਿਆ।
ਕਿੰਨਾ ਕੁ ਰਹਿ ਗਿਆ? ਕਿੰਨਾ ਰਹਿ ਗਿਆ ਆਪਣਾ?
ਲਓ ਵੀ ਮਿੱਤਰੋ, ਬਸ ਥੋੜਾ ਜਿਹਾ ਰਹਿ ਗਿਆ ਦੂਰ, 13 ਕਿਲੋਮੀਟਰ ਰਹਿ ਗਿਆ ਆ ਬਸ, ਰਹਿ ਗਿਆ ਥੋੜਾ ਜਿਹਾ ਬਸ। ਤੁਹਾਨੂੰ ਹੁਣ ਆਏਗਾ ਵਲੋਗ ਦਾ ਨਜ਼ਾਰਾ, बिंदास ਚਕਾਸ ऐसी वीडियो डालेंगे हम लोग।
ਦਿੰਦਾ ਗੁਰਵੀਰ गुरवीर भाई हमारे साथ नहीं जा रहे, कितने
अभी आपको मजा आएगा। कबीर भाई हमारे साथ नहीं जा रहे, बड़ी मुश्किल से मनाया इनको। अभी बिंदास वीडियो आएगी आपके पास।
ਆਹ ਬੋਰਡ ਚੈੱਕ ਕਰਾ ਵੇਲਾ ਇਹਨਾਂ ਨੂੰ।
ਹੁਣ ਇੱਥੇ ਉਹ ਗਾਂ ਲੰਘ ਕੇ ਦੋਨੇ ਉਧਰੋਂ ਵੀ ਦਿਖਾ।
ਗਾਹ ਲੰਘ।
ਜਗਦਾ ਵੀ ਆ।
ਲਓ ਵੀ 3 ਕਿਲੋਮੀਟਰ ਇੱਧਰ ਵੀ 3 ਕਿਲੋਮੀਟਰ ਸ਼ੋਅ ਹੁੰਦਿਆ ਜੀ। ਚਲੋ ਜਾਈਏ ਵੀ।
ਇੱਥੇ ਹੀ ਆ ਨਾ।
ਲਓ ਵੀ ਮਿੱਤਰੋ, ਵਿਊ ਚੈੱਕ ਕਰੋ, ਦਰਸ਼ਨ ਚੈੱਕ ਕਰੋ। ਓਏ ਹੋਏ ਹੋਏ ਹੋਏ,
ਠੀਕ ਆ, ਠੀਕ ਆ। ਹੁਣ
ਮੈਂ ਕਿਹਾ ਜਦੋਂ ਤੂੰ ਬੋਲਾ, ਮੈਂ ਕਿਹਾ ਝੋਟੇ ਆਉਂਦੇ ਫੁੱਟਦੇ। ਉਹ ਲੈ ਵੀ ਥਾਣਾ ਡੈਮ ਵੀ ਆ ਗਿਆ ਆ।
ਹੌਲੀ ਹੌਲੀ ਕਰ, ਰੇਤਾ ਰੇਤਾ ਰੇਤਾ। ਆਹੋ, ਇੱਥੇ ਆ ਇੱਥੇ ਹੋਟਲ ਵੀ ਹੈਗੇ ਆ ਰਹਿਣ ਨੂੰ।
ਢਿੱਲੋਂ ਨਾਲ ਇੱਥੇ ਗੱਡੀਆਂ ਰੋਕੀਆਂ ਸੀਗੀਆਂ। ਲੈ ਵੀ ਓਏ ਕਾਲ
ਓਏ ਇੱਧਰ ਚਲੀ ਆਇਓ, ਦੇਖ ਕੇ ਤੇ ਆਈਏ।
ਇੱਧਰ। ਓਏ ਹੋਏ ਹੋਏ, ਕੁਦਰਤ ਦਾ ਕਰਿਸ਼ਮਾ
ਜੱਗੀ ਆ ਮੁੰਡਾ, ਜੱਗੀ ਆ ਚਾਲ।
ਦੇਖੋ ਜੀ, ਚੈੱਕ ਕਰੋ। ਥੱਲੇ ਬੋਟਿੰਗ ਵੀ ਹੁੰਦੀ ਆ।
ਉਹ ਕੁਕਨੇਟ ਸਾਰਾ ਆਪਾਂ
ਓਏ ਵਾਧੂ ਪਈ ਆਪਣੀ ਚਲਾ ਲਈ।
ਆ ਵੀ ਜੱਸਾ, ਜੱਸਾ ਜੀ ਨੂੰ ਗਾਈਡ ਕਰੇਗਾ, ਜੱਸਾ ਜੀ ਗਾਈਡ ਕਰਿਓ, ਦੱਸਿਓ ਇੱਕ ਵਾਰੀ।
ਉਧਰੋਂ। ਉਹ ਆ ਕੁਕਨੇਟ, ਮੋਟਰਸਾਈਕਲ ਬੰਦ ਕਰੀ ਜਾਂਦੇ ਆਪਣੇ।
ਉਹ ਜਾ ਯਾਰ, ਮੋਟਰਸਾਈਕਲ ਬੰਦ ਕਰ ਸੁੱਖੇ। ਵੀ ਇੱਥੋਂ ਸਾਰਾ ਵਿਊ ਵੇਖ ਲਿਆ ਆ। ਅੱਗੇ ਆਓ, ਤੁਹਾਨੂੰ ਦਰਸ਼ਨ ਕਰਾਈਏ ਹੁਣ। ਦਰਸ਼ਨ ਤੁਹਾਨੂੰ ਕੀ ਕਰਾਈਏ, ਆਪਾਂ ਵੀ ਪਹਿਲੀ ਵਾਰੀ ਕਰਨ ਆਏ ਆ।
ਨਹੀਂ, ਮੈਂ ਤੀਜੀ ਚੌਥੀ ਵਾਰ ਆਇਆ।
ਲਓ ਵੀ, ਓਏ ਹੋਏ ਹੋਏ
ਇੱਥੇ ਫੋਟੋ ਖਿਚਾਉਂਦੀ ਆ ਥੋੜੀ
ਹੋਏ ਹੋਏ ਹੋਏ, ਵਿਊ ਚੈੱਕ ਕਰੋ ਤੁਸੀਂ ਇੱਕ ਵਾਰੀ। ਮੁੰਡਿਓ, ਪਹਾੜਾਂ ਤੇ ਆ ਗਏ ਆ। ਕਰਦੇ ਮੋਟਰਸਾਈਕਲ ਬੰਦ ਜੱਸਿਆ, ਸੁੱਖੇ ਕਰਦੇ ਮੋਟਰਸਾਈਕਲ ਬੰਦ।
ਥੋੜੀ ਆ ਢਲਾਣੇ ਯਾਰ, ਅੱਗੇ ਆ ਕੇ ਸਿੱਧਾ ਰਾਹ ਫੇ
ਲੋ ਵੀ ਮਿੱਤਰੋ, ਧਿਆਨ ਨਾਲ ਓਏ, ਬ੍ਰੇਕ ਬਰੂਕ ਨਾ ਲਾਇਓ।
ਆ ਤਾਂ।
ਗੁਰਵੀਰ ਦੇ ਰੰਗ ਉੱਡੇ ਆ।
ਉਹ ਨਹੀਂ, ਸਗੋਂ ਬ੍ਰੇਕ ਲਾਇਓ।
ਕਿੱਥੇ ਆ ਗਏ ਆਪਾਂ? ਗੁਰਵੀਰ ਦੇ ਰੰਗ ਉੱਡ ਕੇ ਕਿੱਥੇ ਆ ਗਏ ਆਪਾਂ?
ਆ ਲੋਕੀ ਇੱਥੇ ਵੱਸਦੇ ਆ।
ਲੈ ਲੋ ਜੀ, ਲੋਕੀ ਇੱਥੇ ਹੀ ਵਸਦੇ ਆ।
ਰੇਤਾ ਇੱਥੇ, ਰੇਤਾ ਨੂੰ ਹੱਥ ਮਾਰਦੇ।
ਉਹ ਧਿਆਨ ਨਾਲ ਰੇਤਾ ਇੱਥੇ, ਬ੍ਰੇਕ ਬਰੂਕ ਨਾ ਮਾਰਿਓ। ਲਓ ਵੀ, ਤੁਹਾਨੂੰ ਆਪਣੀਆਂ ਵੀ ਸ਼ਕਲਾਂ ਦਿਖਾ ਦਿੰਦੇ ਆ।
ਕੁਕਾ ਨੇਟ ਆ ਗਈ।
ਆ ਜੀ ਕੁਕਾਨੇਟ
ਓਏ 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 ਓਏ।
ਆਹੀ ਆ ਬਾਹਰੋਂ ਵੇਚਣਾ ਨਾ।
ਮਿੱਤਰੋ, ਆਏ ਤੇ ਹੈਗੇ ਆ।
ਕਰਦੇ ਆ।
ਇਹ ਹੁਣ ਕਹਿੰਦਾ ਆਪਾਂ ਜਾਣਾ ਨਹੀਂ, ਜਾਣਾ ਨਹੀਂ। ਹੁਣ ਕਹੀਏ ਤਾਂ ਚਲੀਏ, ਹੁਣ ਕਹੀਏ ਤਾਂ ਚਲੀਏ ਚਲੀਏ। ਸਭ ਯਾਰ ਆ ਤੇ ਯਾਰ ਕੀ ਗੱਲ ਕਰਨੇ ਆ।
ਚੱਲ ਮੁੜ ਕੇ ਚੱਲੀਏ ਵਾਪਸ, ਇਹਨਾਂ ਨੂੰ ਦੱਸ ਦਈਏ ਘੁੰਮ ਆਏ ਆ।
ਲੋ ਵੀ ਆਣ ਨਹੀਂ ਦੇ, ਡਰਦੇ ਪਏ ਥੋੜੇ ਥੋੜੇ ਪੂਰੇ ਪੂਰੇ ਥੋੜੇ ਥੋੜੇ ਵੀ ਯਾਰ ਰੁਕ ਦੋ।
ਥੋੜੇ ਥੋੜੇ ਨਹੀਂ, ਪੂਰੇ ਪੂਰੇ। ਇਹ ਨੂੰ ਕਹਿੰਦੇ ਰੁਕ ਜਾ, ਆ ਗਏ।
ਆਏ ਓਏ ਆ ਗਏ ਓਏ। ਉਹ ਪਾਪਾ ਵੀ ਇੱਥੇ ਬੈਠਾ ਆਇਓ ਆ ਵੀ।
ਆ ਚੱਕ, ਝੋਟੀ ਆ ਗਈ ਝੋਟੀ।
ਉਹ ਲੈ ਵੀ ਝੋਟੀ ਆ ਗਈ ਬਈ, ਪੁਲਿਸ ਤੇ ਨਹੀਂ। ਲਓ ਵੀ ਮਿੱਤਰੋ,
ਪੰਜਾਬ ਸਰਕਾਰ ਰੇਤਾ ਵਾਲੇ, ਇਹ ਰੇਤ ਸਰਕਾਰ ਆ ਇਹ ਰੇਤ।
ਲਓ ਵੀ ਮਿੱਤਰੋ, ਉਹ ਮਗਰ ਪੁਲਿਸ ਆਈ ਚਪੇੜਾ ਇੱਕ ਵਾਰ ਕਿਤੇ ਪੁਲਿਸ
ਮੈਂ ਉਹੀ ਕਹਿ ਰਿਹਾ, ਪੁਲਿਸ ਵਾਲੇ ਕਿਤੇ ਚਪੇੜਾ ਮਾਰ ਸਾਲੇ ਦੀ ਕੀ ਆ।
ਵੇਖਣ ਨਹੀਂ ਬੋਲਦੀ। ਪਹੁੰਚ ਗਏ ਆ। ਇਹ ਮਾਈਨਿੰਗ ਵਾਲੇ ਸੀਗੇ। ਉਹਨੂੰ ਕਹਿੰਦਾ ਇੱਧਰ ਨੂੰ ਚੱਲ, ਇੱਧਰ ਨੂੰ ਚੱਲ, ਤੁਰਦੇ ਨਾ ਫੇਰ ਤੂੰ। ਲਓ ਵੀ ਮਿੱਤਰੋ, ਮਾਈਨਿੰਗ ਚੱਲਦੀ ਪਈ, ਇੱਕ ਖੱਡਾ ਮਾਰੀ ਉਹਨਾਂ ਨੇ, ਰਾਹ ਬੰਦ।
ਅੱਗੇ ਮਾਈਨਿੰਗ ਚੱਲ ਰਹੀ ਹੈ, ਰਾਹ ਬੰਦ ਆ।
ਆਪਾਂ ਮੁੜ ਗਏ ਪਹਿਲਾਂ ਹੀ, ਆਪਾਂ ਮੁੜਿਆ ਚੰਗਾ। ਤੇ ਦਿਖਾਣੇ ਤੁਸੀਂ ਚੈੱਕ ਕਰੋ, ਵਿਊ ਚੈੱਕ ਕਰੋ, ਆਓ ਜਰੂਰ ਇੱਥੇ।
ਇਹ ਪੈਸੇ ਫੜ ਕੇ ਆਓ ਭਾਵੇਂ।
ਬਾਕੀ ਤੁਹਾਨੂੰ ਅੱਧਾ ਰਾਹ ਪਤਾ ਲੱਗ ਹੀ ਗਿਆ ਹੋਣਾ ਵਲੋਗ 'ਚ। ਬਾਕੀ ਆਓ ਜਰੂਰ, ਚੈੱਕ ਕਰੋ ਤੁਸੀਂ। ਪਾਣੀ ਗਰਮ ਆ ਨਾ ਸੁੱਖਿਆ?
ਗਰਮ ਆ, ਗਰਮ ਆ।
ਪਾਣੀ ਗਰਮ ਆ।
ਆਓ ਦੇ ਉਹਦੇ।
ਰੋਹਿਤ ਆ ਚਲੀਏ, Rohit ਚੱਲ।
Let's go, let's go.
ਉਹ ਸੁੱਖਾ ਜੀ, ਸੁੱਖਾ ਨਹੀਂ ਆ ਮੰਨਦਾ ਯਾ ਸੁੱਖ ਵਰਦਾ।
ਦੁੱਖ ਵਰਤਾਈ ਕਿਆ ਜੇ।
ਓਏ ਡਿੱਗ ਲੱਗੇ ਈ ਏ, ਬਸ ਕੈਮਰਾ ਹੀ ਘੁੰਮ ਗਿਆ।
ਓਏ
ਓਏ ਪਹਾੜ,
ਇੱਥੇ ਇੱਕ ਛੋਟਾ ਜਿਹਾ ਢਾਬਾ ਵੀ ਆਂਦਾ ਅੱਗੇ, ਉਥੋਂ ਤੇਲ ਵੀ ਮਿਲਦਾ, ਖਾਣ ਨੂੰ ਮਿਲਦਾ।
ਕੁਦਰਤ ਦਾ ਨਜ਼ਾਰਾ। ਹਾਂ,
ਪੈਟਰੋਲ ਆਹ ਬਿਜਲੀ ਦੀਆਂ ਤਾਰਾਂ ਵੀ ਜਾਂਦੀਆਂ ਇੱਥੋਂ, ਬਿਜਲੀ ਬੁਜਲੀ ਸਾਰਾ ਕੁਝ ਆ ਇੱਥੇ।
ਉਹ ਸਾਰਾ ਪ੍ਰਬੰਧ ਹੈ A to Z ਇੱਥੇ।
ਸਹੀ ਗੱਲ ਆ। ਇੱਥੇ ਗੁਰਵੀਰ ਇੱਥੇ ਮੋਟਰਸਾਈਕਲ ਚੱਕ ਓਏ।
ਆ ਵੀ
ਹੈਂ
ਆਂਦੇ, ਖਿੱਚ ਕੇ ਜਾਂਦੇ ਇੱਕ ਵਾਰੀ, ਚੱਕ ਅੱਗੋਂ ਚੱਕ ਕੇ ਜਾਂਦੇ। ਓਏ ਜਾਂਦੇ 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 ਜਾਂਦੇ।
ਗਰਾਰੇ ਨਹੀਂ ਪਾ ਗਿਆ। ਹੋਰ ਵੀ ਜਾ। ਏਦਾਂ ਘੁਮਾ, ਏਦਾਂ ਘੁਮਾ।
ਪੰਜ ਚੱਕਰ ਲਾਏ।
ਮੈਨੂੰ ਮੋਟਰਸਾਈਕਲ ਦੇ ਆਪਣੇ ਵਾਲਾ।
ਮੋਟਰਸਾਈਕਲ ਡਿੱਗੇ ਨਾ।
ਲਓ ਵੀ ਮੁੰਡੇ ਕਹਿੰਦੇ ਮਾਰਨੀਆਂ ਸਲਿੱਪਾਂ।
2 ਮਿੰਟ ਇੱਥੇ ਖੜਾ ਖੜਾ ਰਹਿਣ ਦੇ ਮੋਟਰਸਾਈਕਲ।
ਤੇ ਬਾਕੀ ਦੇਖੋ
ਉੱਪਰ ਦੇਖਣ ਵਾਲੇ ਆ ਭਾਈ, ਇਹਦਾ ਕੋ ਕਰਾ ਕੇ ਜਾਣਾ
ਤੜਾ ਕੇ ਜਾਣਗੇ ਕਿ ਇੱਦਾਂ ਹੀ ਜਾਣਗੇ ਘਰੇ।
ਨਹੀਂ, ਇਹਦਾ ਅੱਗੇ ਸਟੈਂਡ ਲਾ
ਇਹਨਾਂ ਨੇ।
ਚਲੋ ਮਰਜ਼ੀ ਇਹਨਾਂ ਦੀ ਆਪਣੀ।
ਕੇ ਬੰਦ ਹੋ ਜਾਣਾ। ਓਏ ਰੇਂਜਾਂ ਬੰਦ ਹੋ ਗਈਆਂ, ਘਰ ਦੇ ਫੋਨ ਕਰਨੇ ਹੁਣ।
ਬੜੀ ਜਾਨ ਮਾਰਦਾ ਮੋਟਰਸਾਈਕਲ ਦਾ ਜੀ ਗੁਰਵੀਰ ਦਾ।
ਸਹੀ ਗੱਲ ਆ।
ਓ ਬ੍ਰੋ, ਇਹ ਘੁੰਮਦਾ ਨਹੀਂ ਇਹ ਟਾਇਰ ਗੁੱਡੀ ਵਾਲਾ ਜੇ।
ਜਾਂਦਾ।
ਕਹਿਣ ਮੈਂ ਯਾਰ ਚੈਨ ਚੱਲਦੀ ਢਿੱਲੀ ਹੋ ਗਈ। ਸਾਨੂੰ ਕੋਈ ਫਰਕ ਨਹੀਂ ਪੈਣਾ।
ਭਾਈ।
ਲੋ ਭਾਈ, ਇੱਥੇ ਦੁਕਾਨ ਹੈ।
ਇੱਥੇ ਦੁਕਾਨ ਆਣੀ ਕਿਤੇ ਕਹਿੰਦੇ।
ਲੋ ਇੱਥੇ ਇੱਕ ਜਗ੍ਹਾ ਫੋਟੋਆਂ ਖਿਚਾਉਣ ਵਾਲੀ। ਇਹ ਇੱਧਰ ਆ, ਟਨਲ ਜੀ ਆ।
ਆਹ ਪਾ ਟਰਨਲ ਵਾਲਾ।
ਆ ਟਨਲ 'ਚ ਚਲੀਏ। ਚੱਲ ਤੂੰ ਨਾ।
ਇਹ ਕਈ ਮੁੰਡੇ ਨਾ ਉਹਦੇ ਚੋਂ ਨਿਕਲ ਜਾਂਦੇ। ਆਇਓ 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 ਸਿੰਘੋ ਆਇਓ। ਓਏ ਹੋਏ ਹੋਏ, ਆਹ ਨਹੀਂ ਯਾਰ, ਠੰਡੀ ਹਵਾ। ਓਏ ਤੇਰੇ ਰੱਖੇ ਜਾਣ। ਕਿੱਧਰ ਮਾਰਦਾ ਈ?
ਬਸ ਅੱਗੇ ਰਾਹ ਬੰਦ ਆ।
ਓ ਅੱਗੇ ਰਾਹ ਬੰਦ, ਆਇਓ ਆਇਓ।
ਓਏ ਚੈੱਕ ਕਰ, ਲਾਈਟ ਪੈਂਦੀ ਉੱਧਰ।
ਲੋ ਵੀ।
ਉੱਧਰ ਦੇਖ। ਹਾਂ, ਉੱਧਰ ਬਲੋ ਪਰੇ ਹੋਣਾ, ਲਾਈਟ ਪੈਂਦੀ।
ਉਧਰ ਹਨੇਰਾ ਹੀ ਬੜਾ ਗੁਰੂਆ।
ਇਹ ਰੁਕ।
ਲੋ ਵੀ।
ਚਲੀਏ ਇੱਧਰ, ਉੱਤੇ ਚੜ ਕੇ ਜਾਣ ਨੂੰ।
ਲੋ ਵੀ, ਪੱਥਰ ਦੇਖੋ ਇੱਥੇ ਕਿੱਡੇ ਕਿੱਡੇ ਆ।
ਕਿੱਥੇ ਲਿਆਂਦਾ ਬਈ?
ਦੇਖੋ ਬਈ। ਲਓ ਵੀ ਮਿੱਤਰੋ।
ਉਹ ਆਮਾਂ ਦੇ ਜੰਗਲਾਂ ਚ ਆ ਗਏ ਅਸੀਂ।
ਪਨਾਮਾ ਦੇ ਜੰਗਲਾਂ ਚ ਆ ਗਏ ਆ ਵੀ, ਡੋਂਕੀ ਲਾਉਂਦੇ ਆ।
ਡੋਂਕੀ ਲਾ ਰਹੇ ਬੜੀ ਕਾਲੀ। ਅਸੀਂ ਅਗਲੇ ਮਹੀਨੇ ਪਹੁੰਚ ਜਾਣਾ, ਸਟਾਰਟ ਕੀਤੀ ਆ।
ਲਓ ਵੀ ਮਿੱਤਰੋ, ਬਹੁਤ ਸੋਹਣਾ ਨਜ਼ਾਰਾ ਆ। ਪੱਥਰ ਚੈੱਕ ਕਰੋ ਕਿੱਡੇ ਕਿੱਡੇ ਆ। ਡੋਂਕੀ ਲਾ ਰਿਹਾ ਜੀ ਜੰਗਲਾਂ ਦੀ।
ਉਹ ਕਹਿੰਦਾ ਡੋਂਕੀ ਹੋਕੀ ਆ। ਕੌਣ?
ਤੇ ਪਾਣੀ ਵੱਧ ਗਿਆ ਵਾ, ਚੱਲ ਚਲੀਏ। ਪਾਣੀ ਵੱਧ ਗਿਆ ਵਾ।
ਤਾਮੀ ਸੱਚੀ ਨਾਲ ਗਿਆ।
ਹਾਂ, ਸਾਲਾ ਬੜਾ ਮੈਂ।
ਜਿਸ ਵੇਲੇ ਲਾਈਟਾਂ ਵੀ ਗਾਤੀਆਂ ਆਪਣੀਆਂ ਜੀ। ਚੱਲ ਵੀ ਚੱਲ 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 ਅੰਦਰ ਚੱਲ।
ਚੱਲ ਕੱਟਾ ਕੱਟਾ ਕੱਟਾ।
ਸਨੈਪ ਉਹ ਕਰ, ਫੋਨ ਔਨ ਟੱਚ ਔਨ ਕਰ। ਚੱਲ।
ਓਏ ਆਂ ਦੇ ਯਾਰ।
ਕਿਉਂ ਗੁਰੂਆ?
ਸਹੀ ਗੱਲ ਹੈ, ਵੱਢ ਕੇ ਬਣਾਈ ਜਗ੍ਹਾ।
ਹਾਂ, ਵੱਡੇ ਆ, ਪਤਾ ਲੱਗਣ ਡਿਆ। ਉਹ ਇਧਰ ਸੀਮਟ ਹੁੰਦਾ ਨਾ, ਕੰਕਰੀਟ ਜੀ ਉਹ ਤਰ੍ਹਾਂ।
ਡਰ ਲੱਗਦਾ ਉੱਥੇ ਦੇਖ ਕੇ।
ਵਾਹ, ਸਹੀ ਗੱਲ।
ਇੱਧਰ ਆ, ਦੁਕਾਨ ਆ ਗਈ ਦੁਕਾਨ।
ਲੈ ਵੀ ਦੁਕਾਨ ਵੀ ਆ ਗਈ ਓਏ। ਬਾਹਲੀ ਅੱਗੇ ਆ ਗਏ ਆਪਾਂ, ਮੈਨੂੰ ਪਤਾ ਵੀ ਨੀ ਲੱਗਣਾ ਜਾਣ ਦਾ ਮੈਨੂੰ ਲੱਗਦਾ।
ਸ਼ੋਪ ਸ਼ੋਪ ਆ ਗਈ। ਨਹੀਂ ਪਤਾ ਕਿਉਂ ਲੱਗਣਾ, ਸਿੱਧਾ ਸਿੱਧਾ ਰਾਹ ਆ।
ਓਏ ਦੁਕਾਨ ਤਾਂ ਆਈ, ਤੂੰ ਕਹਿੰਦਾ ਉੱਧਰ ਆ।
ਆਹੋ, ਆਹੀ ਆਹੀ ਆ, ਭੁਲੇਖਾ ਪੈ ਜਾਂਦਾ ਮਾਮਾ।
ਸਾਬੀ ਦੀ ਦੁਕਾਨ ਆ ਗਈ ਆ ਵੀ।
ਆ ਲੈ ਸਾਬੀ, ਤੇਰੇ ਕਾਰੋਬਾਰ ਹੀ ਬੜੇ ਆ ਓਏ। ਨਾ ਚੱਲਦਾ ਮਾਮਾ, ਲੱਕੜ ਦਾ ਹੀ ਚਲਾਤਾ ਸਾਰਾ।
ਸਾਬੀ ਦੀ 50 ਰੁਪਏ ਦੀ ਬੋਤਲ ਆ ਜੀ, 15 ਰੁਪਏ ਦਾ ਕੱਪ ਚਾਹ ਦਾ ਜੀ, ਮੈਗੀ 50 ਰੁਪਏ ਦੀ ਆ, 25 ਰੁਪਏ ਦੀ ਬੋਤਲ ਪਾਣੀ ਵਾਲੀ ਬੋਤਲ ਆ ਜੀ।
ਰੇਂਜ ਹੈਗੀ ਤੁਹਾਡੇ ਫੋਨ 'ਚ ਕਿਸੇ ਦੇ? ਤੇਰੇ ਵੀ ਨਹੀਂ ਹੁਣ।
ਦੇਖੋ ਜੀ, ਇੱਥੇ ਕੰਮ ਮਹਿੰਗਾ ਹੀ ਆ ਜੀ।
ਮੇਰੇ ਵੀ ਉੱਠ।
ਸਾਬੀ ਨੇ ਸੇਵਾ ਲੁੱਟ ਲਈ ਆ ਤੇ
ਗੁਰਵੀਰ ਮੂੰਹ ਹੀ ਨਹੀਂ ਕਰਨ ਦਿਆ ਇੱਧਰ ਨੂੰ।
ਉਹ ਤਾਂ ਗੁਰਬੀਰ ਪਾਲ ਸਿੰਘ ਨਹੀਂ।
ਚਿੱਲ ਕਰ ਲਿਆ ਆ, ਚਲੀਏ ਹੁਣ, ਚੱਲੇ
ਚਲੋ ਚਲੀਏ ਫਿਰ, ਚਾਲੇ ਪਾ ਦਈਏ।
ਗੁਰਵੀਰ ਨੇ ਪਜਾਮਾ ਪੱਟਾ ਤੇ ਚਾੜ ਲਿਆ ਇੰਨੀ ਵੀ।
ਪਾਈਏ ਪਿੰਡ ਨੂੰ।
ਮੈਂ ਕੀ ਲੜੇ ਲੈ ਲਿਆ ਆਪਣੇ ਜੋਗਾ।
ਲੈ ਲੈ ਲਿਆ
ਮੈਂ ਕਿ ਪਾ ਲਈ ਜੀ, ਬਣਾ ਲਈਏ ਯਾਰ।
ਬਸ ਠੀਕ।
ਪੱਪੀ ਲੈਣੀ ਹੈ ਕਿ ਕੀ ਲੈਣੀ?
ਪਾ ਲਈ ਜੀ।
ਬਿਸਕੁਟ ਲਿਆ ਦੇ ਕੱਲ ਦਾ ਪੈਕਟ ਲੋ।
ਕੋਈ ਗੱਲ ਨਹੀਂ ਜੀ, ਕੋਈ ਗੱਲ
ਦਾ ਬਿਸਕੁਟ ਦਿਖਾ ਦੇ ਓਏ।
ਆ ਬਿਸਕੁਟ ਪੈਕਟ
ਕੋਈ ਨਹੀਂ, ਕੋਈ
ਆ ਲੈ ਠੀਕ ਹੈ ਜੀ।
ਅੰਕਲ ਜੀ, ਆ ਵੇਖੋ।
ਇਹ ਪਾਰ ਨਹੀਂ ਲਿਆ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਅੰਕਲ ਜੀ, ਬਿਸਕੁਟ ਦਾ ਪੈਕਟ ਲਿਆ ਅੰਕਲ ਜੀ। ਚੱਲੇ ਪਿੰਡ ਨੂੰ ਜੀ ਤੇ
ਦੇਖੀ ਕਿਤੇ ਆ ਪੁਲੀ ਤੇ ਨਾ ਚਾੜ ਦੇ ਵੀ ਇਹੋ ਜੀ। ਓਏ ਓਏ, ਫੋਨ ਦੇ ਪਿੱਛੇ ਹੌਲੀ ਹੌਲੀ ਮਣੀ, ਹੌਲੀ, ਆਪਣਾ ਲੁੰਡਾ ਆ, ਹੌਲੀ ਹੋਰ ਹੌਲੀ। ਇੱਧਰ ਫੜਾ।
ਉਹ ਸਾਬੀ ਰੋਕੀ, ਵੀਡੀਓ ਬਣਾ ਤੂੰ।
ਸਟੰਟ ਸਟੁੰਟ ਮਾਰ ਲਏ ਮੁੰਡਿਆਂ ਨੇ, ਉਹ ਵੀ ਕਲਿੱਪਾਂ ਜੋੜਾਂਗੇ ਤੇ ਰੀਲਾਂ ਵੀ ਪੈਣਗੀਆਂ ASTARR GROUP ਤੇ।
ਉਹ ਰੀਲਾਂ ਪੈ ਗਈਆਂ ASTARR GROUP 84 ਦੇ ਤੇ ਕੈਂਟ ਵਾਲੇ ਦੇ।
ਚਲੋ ਹੁਣ ਚਲੀਏ, ਚਾਲੇ ਪਈਏ।
ਚਲੋ ਉਧਰ ਦੇਖੋ ਜੀ, ਜਵਾਬ ਦੇ ਰਿਹਾ।
ਮੋਟਰਸਾਈਕਲ ਗੁਰਵੀਰ ਦੀ ਜਵਾਬ ਦੇ 5 ਮਿੰਟ ਗਰਮ ਹੋ ਗਈਆਂ। ਗੁਰਵੀਰ ਕਿਹੜਾ ਘੱਟ ਆ ਕਿਸੇ ਨਾਲੋਂ। ਆਓ ਵੀ ਮਿੱਤਰੋ, ਡਿੱਗਣ ਲੱਗੇ ਸੀ ਔਰ ਨਹੀਂ ਤਾਂ ਫਸੀ ਜਾਣਾ ਮੁੱਠੇ ਦੇ।
ਉਹ ਰੇਸ ਵੱਧ ਗਈ ਇਹਦੀ, ਕਲੱਚ ਨੱਪੀ।
ਹੈਲੋ ਲਓ ਵੀ ਮਿੱਤਰੋ, ਮੋਟਰਸਾਈਕਲ ਕਰਤਾ ਬੰਦ। ਆਹ ਨਜ਼ਾਰਾ ਨਹੀਂ ਤੁਹਾਨੂੰ ਕਦੇ ਮਿਲਣਾ। ਰੇਟ ਦਾ ਬਹੁਤ ਤੇਜ਼ ਹੈ ਤਾਂ
ਇਹ ਤੂੰ ਵੀ ਬ੍ਰੇਕ ਰੇਸ ਬ੍ਰੇਕ ਕਾ ਤੂੰ ਮਾਰਦਾ ਮੈਂ ਵੀ।
ਬ੍ਰੇਕ ਮਾਰਨੀ ਪੈਣੀ, ਰੇਟ ਦਾ ਬਹੁਤ ਤੇਜ਼ ਆ।
ਸਾਲਾ ਮੈਂ ਕੋਈ ਵੀ ਨਹੀਂ ਖਾਦਾ ਯਾਰ, ਮੈਂ ਕੋਈ ਵੀ ਨਹੀਂ ਖਾਦਾ।
ਲੋ ਵੀ ਮੇਰੇ ਬਿਸਕੁਟ ਵੀ ਚੱਕ ਕੇ ਜੱਸਾ ਖਾ ਗਿਆ। ਆ ਇਹ ਵੀ ਆ, ਇਹ ਵੀ ਆ, ਇਹ ਵੀ ਮੇਰੇ ਬਿਸਕੁਟ ਖਾ ਗਿਆ। ਲਓ ਵੀ ਮਿੱਤਰੋ, ਚਾਹ ਪੀ ਲਈ ਆਪਾਂ, ਹੁਣ ਆਪਾਂ ਚੱਲੇ ਆ ਘਰ ਨੂੰ।
ਕਰਨਾ ਬਣ ਲਿਆ
ਘਰ ਨੂੰ ਪਾ ਤੇ ਚੱਲੇ ਆਪਾਂ।
ਘਰ ਨੂੰ ਚੱਲੇ ਭਾਜੀ। ਲੈ ਵੀ ਫੋਨ ਆ ਗਏ ਆ।
ਫੋਨ ਵੀ ਆ ਲੱਪੇ ਘਰ ਕੰਪਨੀ ਵਾਲਿਆਂ ਦੇ।
ਹੈਲੋ, ਹਾਂਜੀ ਭਾਜੀ।
ਤੇ ਚਲੋ ਠੀਕ ਆ, ਫਿਰ ਮਿਲਦੇ ਆਪਾਂ ਨੈਕਸਟ ਵਲੌਗ ਤੇ।
ਓਏ ਨਾਲ ਦੀ ਦਾ ਮੈਂ ਬਾਅਦ ਨਾਲ ਦੀ ਦਾ ਫੋਨ।
ਓਕੇ।